ਹਾਂਜੀ ਸਰੋਤਿਓ, Balle Balle Films & Records ਤੋਂ ਮੈਂ ਰਜੇਸ਼ ਚੋਪੜਾ ਇਸ ਵੇਲੇ ਨੂਰਪੁਰ ਬੇਦੀ ਬਲਾਕ ਦੇ ਪਿੰਡ ਜਾਂ ਕਹਿ ਲਓ ਕਸਬਾ ਬੈਂਸਾਂ ਵਿੱਚ ਪਹੁੰਚਿਆ ਜੀ। ਬੈਂਸਾਂ ਅੱਡੇ ਦੇ ਉੱਤੇ ਇੱਕ ਪੁਆਇੰਟ ਹੈ, ਬਰਗਰ ਬਾਈਟ ਪੀਜ਼ਾ ਪੁਆਇੰਟ। ਬਹੁਤ ਹੀ ਸ਼ਾਨਦਾਰ food ਹੈ ਜਿੱਥੇ ਦਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਬਾਹਰ ਹੀ ਤਿਆਰੀਆਂ ਚੱਲ ਰਹੀਆਂ ਨੇ, ਕੋਲੇ ਭਖ ਰਹੇ ਨੇ ਔਰ ਅੰਦਰ ਮੈਂ ਤੁਹਾਨੂੰ ਦਿਖਾਉਂਦਾ ਕਿਆ ਕੁਝ ਹੋ ਰਿਹਾ, ਕਿਆ ਸੀਨ ਚੱਲ ਰਿਹਾ ਜੀ। ਆਹ ਦੇਖੋ ਜੀ, ਵੜ ਗਏ ਅਸੀਂ ਦੁਕਾਨ ਦੇ ਅੰਦਰ। ਹਾਂਜੀ, ਕਿਆ ਹਾਲ ਚਾਲ ਹੈ ਜੀ? ਕਿਆ ਬਣ ਰਿਹਾ ਹੈ? ਉਹ ਵਾਹ ਜੀ ਵਾਹ, ਇੱਧਰ ਤਾਂ ਦੇਖੋ ਜੀ ਲੱਗ ਰਹੇ ਜੀ ਬੜੇ ਤਗੜੇ ਤਗੜੇ ਤੜਕੇ ਲੱਗ ਰਹੇ ਹੈ ਜੀ। ਕਿਆ ਬਣ ਰਿਹਾ ਜੀ ਇਹ?
ਮਲਾਈ ਚਾਂਪ ਦਾ।
ਮਲਾਈ ਚਾਂਪ।
ਸੋਇਆ ਚਾਂਪ ਕੱਢ ਰਹੇ ਜੀ।
ਸੋਇਆ ਚਾਂਪ ਕੱਢ ਰਹੇ ਜੀ। ਵਾਹ ਜੀ ਵਾਹ, ਦੇਖੋ ਜੀ ਨਿਕਲ ਰਹੇ ਕਿੱਦਾਂ ਬੁਲਬੁਲੇ। ਬੱਲੇ ਉਹ ਬੱਲੇ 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 ਬੱਲੇ। ਇੱਧਰਲੇ ਪਾਸੇ ਦੇਖੋ ਜੀ ਸਮਾਨ ਲੱਗਿਆ, ਮੈਂ ਤੁਹਾਨੂੰ ਦਿਖਾਣਾ। ਆਹ ਕੀ ਆਈਟਮ ਹੈ ਜੀ ਪਹਿਲੀ ਜੀ?
ਇਹ ਜੀ ਮਨਚੂਰੀਅਨ ਹੈ।
ਮਨਚੂਰੀਅਨ।
ਇਹ ਜੀ ਸੋਇਆ ਚਾਂਪ ਹੈ।
ਸੋਇਆ ਚਾਂਪ।
Spring roll.
Spring roll.
ਇਹ ਬਰਗਰ ਟਿੱਕੀ।
ਇਹ ਬਰਗਰ ਟਿੱਕੀ ਆ ਗਈ ਜੀ। ਬਰਗਰ ਵੀ ਬਣਦੇ ਜੀ, ਇੱਧਰਲੇ ਪਾਸੇ ਲੱਗੇ ਜੀ ਬਾਈ ਜੀ ਬਣਾਉਣ ਬਰਗਰ। ਹਾਂਜੀ, ਪਾਓ ਜੀ, ਕਿਆ ਕੁਛ ਪੈ ਰਿਹਾ? ਪਹਿਲਾਂ ਦੱਸੋ ਕਿਆ ਪੈ ਗਿਆ ਜੀ ਇਹ?
ਰੈੱਡ ਚਿੱਲੀ ਪੈ ਗਈ।
ਰੈੱਡ ਚਿੱਲੀ ਪੈ ਗਈ ਜੀ, ਵਾਹ ਜੀ ਵਾਹ। ਦੱਸੀ ਚੱਲਿਓ ਮੈਨੂੰ ਨਾਲ ਦੀ ਨਾਲ।
ਤੇ ਉਸ ਤੋਂ ਬਾਅਦ ਵਾਈਟ ਮਿਓਨੀਜ਼।
ਵਾਈਟ ਮਿਊਨੀਜ਼ ਪੈ ਗਈ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਆਪਣੀ ਮਿਕਸ ਵੈਜ ਹੈ ਜੀ।
ਮਿਕਸ ਵੈਜ ਕੱਟੀ ਹੋਈ ਜੀ ਆ ਗਈ ਜੀ ਹੁਣ। ਬੱਲੇ ਜੀ ਬੱਲੇ, ਬਰਗਰ ਬਣ ਰਿਹਾ ਜੀ। ਬੇਟੀ, ਤੇਰਾ ਬਰਗਰ ਬਣ ਰਿਹਾ ਕੁੜੀਏ, ਤੂੰ ਖਾਣਾ ਇਹ? ਤੇਰੇ ਵਾਸਤੇ ਬਣ ਰਿਹਾ?
ਇੱਕ ਮੇਰੀ ਦੀਦੀ ਨੂੰ।
ਇੱਕ ਤੇਰਾ, ਇੱਕ ਤੇਰੀ ਦੀਦੀ ਦਾ। ਦੋ ਬਰਗਰ ਬਣ ਰਹੇ ਜੀ, ਇੱਕ ਗੁੜੀਆ ਦਾ, ਇੱਕ ਗੁੜੀਆ ਦੀ ਦੀਦੀ ਦਾ। ਆ ਪੈ ਗਿਆ ਜੀ ਉੱਪਰ ਨੂਡਲਸ। ਬੱਲੇ ਜੀ ਬੱਲੇ। ਬੈਂਸਾਂ ਅੱਡੇ ਤੇ ਦੁਕਾਨ ਹੈ ਜੀ ਇਹ, ਬਰਗਰ ਬਾਈਟ ਪੀਜ਼ਾ ਪੁਆਇੰਟ। ਕਿਉਂ ਜੀ, ਆਹੀ ਹੈ ਜੀ ਦੁਕਾਨ?
ਹਾਂਜੀ ਹਾਂਜੀ, ਇਹੀ ਹੈ।
ਬਿਲਕੁਲ ਆਹੀ ਹੈ ਜੀ। ਕਹਿੰਦੇ ਜੀ, ਕਿਆ ਨਾਂ ਤੁਹਾਡਾ ਜੀ?
ਮੇਰਾ ਆਰਿਅਨ ਭਾਰਦਵਾਜ ਜੀ।
ਆਰਿਅਨ ਭਾਰਦਵਾਜ ਜੀ, ਆਰਿਅਨ ਭਾਰਦਵਾਜ ਜੀ ਬਣਾ ਰਹੇ ਨੇ ਜੀ ਬਰਗਰ।
ਤੇ ਆਪ ਸੀਜ਼ਨਿੰਗ ਪੈ ਇਹ ਸੀਜ਼ਨਿੰਗ ਹੈ ਜੀ।
ਆ ਕੀ ਪੈ ਰਿਹਾ ਜੀ ਹੁਣ ਸਪੈਸ਼ਲ? ਸੀਜ਼ਨਿੰਗ ਪੈ ਰਹੀ ਹੈ ਜੀ। ਵਾਹ ਜੀ ਵਾਹ। ਗੁੜੀਆ, ਕੀ ਨਾਂ ਤੇਰਾ?
ਮੇਰਾ ਮੀਤ। ਮੀਤ।
ਕਿਆ ਨਾਂ ਹੈ?
ਮੀਤ।
ਵੀਤ, ਵੀਤ।
ਅਸ਼ਮੀਤ।
ਅਸ਼ਮੀਤ, ਵਾਹ ਜੀ ਵਾਹ, ਅਸ਼ਮੀਤ ਦੀਦੀ ਵਾਸਤੇ ਵੀ ਲੈ ਕੇ ਚੱਲੀ ਬਣਾ ਕੇ। ਵਾਹ ਜੀ ਵਾਹ, ਅਸ਼ਮੀਤ ਆਈ ਹੈ ਜੀ ਲੈਣ ਬਰਗਰ। ਟਿੱਕੀ ਪੈ ਗਈ ਜੀ।
ਤੇ ਟਿੱਕੀ ਪੈ ਗਈ।
ਅੱਛਾ ਜੀ, ਹੁਣ ਕੀ ਪੈਣਾ?
ਰੈਪ ਕਰਕੇ ਓਵਨ 'ਚ ਗਰਮ ਕਰ।
ਅਜੇ ਓਵਨ 'ਚ ਗਰਮ ਇਹਨੇ ਹੋਣਾ।
ਹਾਂਜੀ।
ਠੀਕ ਹੈ ਜੀ, ਕਰੋ ਜੀ ਫਿਰ। ਆਹ ਲਓ ਜੀ, ਬਰਗਰ ਹੋਣ ਲੱਗਿਆ ਜੀ ਰੈਪ। ਟਿੱਕੀਆਂ ਆ ਗਈਆਂ ਜੀ ਹੋਰ ਵੀ। ਓਵਨ 'ਚ ਜਾਣਗੇ ਜੀ ਇਹ। ਹੁਣ ਟਿੱਕੀ ਲੱਗ ਗਈ ਜੀ ਔਰ ਰੈਪ ਹੋ ਰਿਹਾ ਜੀ ਬਰਗਰ। ਇਹ ਤੋਂ ਬਾਅਦ ਜਾਣਾ ਇਹਨੇ ਓਵਨ 'ਚ। ਪਾਓ ਜੀ ਓਵਨ 'ਚ। ਆਹ ਦੇਖੋ ਜੀ, ਮਾਈਕ੍ਰੋਵੇਵ ਓਵਨ 'ਚ ਚੱਲਿਆ ਜੀ। ਇੱਥੇ ਕਿੰਨੀ ਦੇਰ ਰਹੂਗਾ ਜੀ ਇਹ?
1 ਮਿੰਟ ਰਹੂਗਾ।
1 ਮਿੰਟ ਰਹੂਗਾ ਜੀ। ਆਪਾਂ ਚੱਲਦੇ ਹਾਂ ਦੂਸਰੇ ਪਾਸੇ, ਦੇਖਦੇ ਹਾਂ ਭਾਈ ਸਾਹਿਬ ਕਿਆ ਕੁਛ ਕਰ ਰਹੇ ਨੇ। ਕਿੱਥੇ ਕੁ ਪਹੁੰਚੀ ਜੀ ਚਾਂਪ ਤੁਹਾਡੀ?
ਉਹ ਬੱਲੇ ਜੀ ਬੱਲੇ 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 ਬੱਲੇ!
ਨਵਾਂ ਮਟੀਰੀਅਲ ਤਿਆਰ ਹੋਣ ਲੱਗਾ ਜੀ।
ਇਹ ਨਵਾਂ ਮਟੀਰੀਅਲ ਤਿਆਰ ਹੋਣ ਲੱਗਿਆ ਜੀ, ਦੇਖੋ ਜੀ ਸ਼ੁਰੂਆਤ ਤੋਂ। ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ। ਕਿਆ ਕੁਝ ਪਾਇਆ ਹੋਇਆ ਇਹਦੇ ਵਿੱਚ?
ਇਹਦੇ ਵਿੱਚ ਮਸਾਲੇ ਹੈ ਜੀ, ਉਹਦੇ ਵਿੱਚ ਮੈਦਾ, ਅਰਾਰੋਟ, ਮਿਰਚ, ਆਦਾ, ਲਸਣ।
ਇਹ ਜਿਹੜਾ ਤੁਸੀਂ ਕਰ ਰਹੇ ਹੋ, ਉਹਨੂੰ ਰਲਾ ਰਹੇ ਹੋ, ਇਹਦੇ ਤੇ ਲੇਪ ਚੜਾ ਰਹੇ ਹੋ, ਇਸ ਕਿਰਿਆ ਨੂੰ ਕਿਆ ਕਹਿੰਦੇ ਤੁਸੀਂ?
ਹਾਂਜੀ। ਹਾਂ, ਇਹਨੂੰ ਮੈਰੀਨੇਟ ਕਰਦੇ ਜੀ।
ਮੈਰੀਨੇਟ ਕਰ ਰਹੇ। ਹਾਂ, ਇਹ ਚਾਹੁੰਦਾ ਸੀ ਮੈਂ ਸੁਣਨਾ। ਮੈਰੀਨੇਟ ਹੋ ਰਿਹਾ ਜੀ, ਸੋਇਆ ਚਾਂਪ ਮੈਰੀਨੇਟ ਹੋ ਰਹੀ ਹੈ। ਸਾਰਾ ਕੁਝ ਵੈਜ ਮਿਲਦਾ ਜੀ ਆਪਣੇ ਕੋਲ?
ਬਿਲਕੁਲ pure veg, pure veg, pure veg.
pure veg. ਅੱਲੋ ਜੀ, Pure veg ਕਹਿੰਦੇ। ਤੁਹਾਡਾ ਨਾਂ ਕੀ ਜੀ?
ਮੇਰਾ ਨਾਮ ਕਪਿਲ ਦੇਵ ਹੈ ਜੀ।
ਕਪਿਲ ਦੇਵ। ਵਾਹ ਜੀ ਵਾਹ ਜੀ, ਕਪਿਲ ਦੇਵ, ਤੁਸੀਂ ਵਰਲਡ ਕੱਪ ਜਿਤਾਇਆ ਸੀ ਸਾਨੂੰ। ਹਾਂਜੀ, ਹੁਣ ਤੁਸੀਂ ਇੱਥੇ ਆ ਗਏ। ਦੇਖੋ ਜੀ, ਕਪਿਲ ਦੇਵ ਨਾਮ ਹੈ ਜੀ ਇਹਨਾਂ ਦਾ ਜੀ। ਔਰ ਇੱਕ ਕਪਿਲ ਦੇਵ ਨੇ ਕ੍ਰਿਕਟ 'ਚ ਛੱਕੇ ਮਾਰੇ ਸੀ, ਇੱਕ ਇਹ ਮਾਰ ਰਹੇ ਨੇ ਜੀ, ਚੱਕ ਚੱਕ ਕੇ ਬਾਉਂਡਰੀ ਤੋਂ ਪਾਰ ਜਾ ਰਹੇ ਨੇ ਜੀ। ਆਹ ਦੇਖੋ ਜੀ, ਉਹ ਆ ਜੀ ਵਾਹ, ਬਹੁਤ ਵਧੀਆ ਨਜ਼ਾਰੇਦਾਰ ਕੰਮ ਹੋ ਰਿਹਾ ਜੀ। ਇੱਕ ਵਾਰ 'ਚ ਕਿੰਨੀ ਕੁ ਪੈ ਜਾਣੀ ਹੈ ਇਹ?
ਇੱਕ ਵਾਰ ਜੀ ਇਹਦੇ ਵਿੱਚ 2 ਕਿਲੋ ਜਾਂਦੀ ਬਸ।
2 ਕਿਲੋ ਜਾਂਦੀ ਇੱਕ ਵਾਰ 'ਚ। ਦੇਖੋ ਜੀ, ਤੇਲ ਦੇ ਵਿੱਚ ਮੈਰੀਨੇਟ ਕੀਤੀ ਹੋਈ ਚਾਂਪ, ਮਲਾਈ ਚਾਂਪ ਬਣੂਗੀ ਜੀ।
ਇਹ ਮਲਾਈ ਚਾਂਪ ਬਣਨੀ ਜੀ, ਬਾਕੀ ਬਾਹਰ ਤੰਦੂਰੀ ਚਾਂਪ, ਮਸਾਲਾ ਚਾਂਪ ਸਾਰੀਆਂ ਹੈਗੀਆਂ।
ਸਾਰੀਆਂ ਹੈਗੀਆਂ। ਹੋਰ ਕਿਆ ਕੁਛ ਆਪਣੀ ਦੁਕਾਨ ਤੇ?
ਲੱਗਿਆ ਤਾਂ ਸਭ ਕੁਛ ਹੈ, ਦਹੀਂ ਭੱਲਾ ਹੈ।
ਦਹੀਂ ਭੱਲਾ ਵੀ ਹੈਗਾ?
ਹਾਂ, ਸਪੈਸ਼ਲ ਹੈ ਜੀ ਦਹੀਂ ਭੱਲਾ ਮਿੱਠਾ ਚਟਪਟਾ ਨਮਕੀਨ ਦਹੀਂ ਭੱਲਾ।
ਉਹ ਆ ਜੀ ਬਸ, ਸਪੈਸ਼ਲ ਦਹੀਂ ਭੱਲਾ ਜੇਕਰ ਖਾਣਾ ਨਾ ਜੀ, ਤੁਹਾਨੂੰ ਆਣਾ ਪੈਣਾ ਬੈਂਸਾਂ। ਐਡਰੈਸ ਬੋਲੋ ਜੀ ਪੂਰਾ ਆਪਣਾ ਦੁਕਾਨ ਦਾ।
ਮੇਨ ਚੌਂਕ ਜੀ, ਬੱਸ ਸਟੈਂਡ ਬੈਂਸਾਂ, ਮੇਨ ਚੌਂਕ।
ਮੇਨ ਚੌਂਕ, ਬੱਸ ਸਟੈਂਡ ਬੈਂਸਾਂ। ਦੁਕਾਨ ਦਾ ਨਾਂ ਵੈਸੇ ਮੈਂ ਦੱਸਤਾ, ਤੁਸੀਂ ਵੀ ਦੱਸ ਦਿਓ ਜਰਾ।
Burger bite pizza point.
ਵਾਹ ਜੀ ਵਾਹ, ਬਰਗਰ ਬਾਈਟ ਪੀਜ਼ਾ ਪੁਆਇੰਟ ਆ। ਦੇਖੋ ਜੀ, ਕੰਮ ਹੋ ਰਿਹਾ। ਚੱਕ ਕੇ ਦਿਖਾਓ ਮਾੜੀ ਜੀ ਉੱਪਰ ਨੂੰ ਕਰਕੇ। ਹਾਂ, ਆਹ ਦੇਖੋ ਜੀ, ਐਦਾਂ ਹੁੰਦਾ ਜੀ ਕੰਮ ਨਜ਼ਾਰੇਦਾਰ। ਠੀਕ ਹੈ ਜੀ, ਕਰੋ ਜੀ ਕਰੋ, ਬਣਾਓ ਜੀ। ਮੈਂ ਜਦ ਤੱਕ ਹੋਰ ਕੋਈ ਐਕਟੀਵਿਟੀ ਦੇਖਦਾ ਕਿਆ ਹੋ ਰਿਹਾ ਇੱਧਰ ਆਲੇ ਦੁਆਲੇ।
ਸੌਸ ਦਿਖਾ ਦਿਓ।
ਸਮਾਨ ਸੌਸ ਕਿਹੜੀ ਹੈ ਜੀ ਤੁਹਾਡੀ ਸਪੈਸ਼ਲ?
ਵੀਵਾ ਦੀ ਸੌਸ ਹੈ ਸਰ।
ਅੱਛਾ, ਵੀਵਾ ਦੀਆਂ ਸੌਸਿਸ ਹੈ ਜੀ।
ਹਾਂਜੀ, ਸਾਰੇ ਵੀਵਾ।
ਕੁਆਲਿਟੀ ਦਾ ਸਮਾਨ ਵਰਤਿਆ ਜਾਂਦਾ ਜੀ, ਕਹਿੰਦੇ ਵੀਵਾ ਦੀਆਂ ਸੌਸਿਸ ਹੈ ਸਾਰੀਆਂ। ਪੀਜ਼ਾ ਵੀ ਬਣਾਉਂਦੇ ਹੋ ਤੁਸੀਂ?
ਹਾਂਜੀ, ਪੀਜ਼ਾ ਵੀ ਬਣਾਉਂਦੇ ਆ ਜੀ।
ਵਾਹ ਜੀ ਵਾਹ, ਪੀਜ਼ਾ ਕਿੱਦਾਂ ਬਣਾਉਂਦੇ ਹੋ? ਬੇਸ ਕਿਹੜਾ ਤੁਹਾਡਾ?
ਵੇਜ ਆਪਣਾ ਬਣਾਉਂਦੇ ਜੀ।
ਆਪਣਾ ਬਣਾਉਂਦੇ ਹੋ? ਵਾਹ ਜੀ ਵਾਹ, ਤਾਂ ਕਰੋ ਤਾਂ ਸਟਾਰਟ ਮਾੜਾ ਜਿਹਾ ਪੀਜ਼ੇ ਨੂੰ। ਪੀਜ਼ਾ ਕਰੋ ਸਟਾਰਟ। ਹੈਗਾ ਸਮਾਨ ਤਿਆਰ?
ਹਾਂਜੀ।
ਕਰੋ ਸ਼ੁਰੂ ਪੀਜ਼ਾ, ਛੋਟਾ ਜਿਹਾ ਬਣਾਓ ਇੱਕ। ਕਪਿਲ ਦੇਵ ਜੀ ਲਗਾ ਰਹੇ ਨੇ ਜੀ ਚੌਕੇ ਛੱਕੇ। ਵਾਹ ਜੀ ਵਾਹ, ਬਹੁਤ ਵਧੀਆ, ਮਜ਼ਾ ਆ ਗਿਆ ਜੀ ਕਪਿਲ ਦੇਵ ਜੀ ਤੁਹਾਨੂੰ ਮਿਲ ਕੇ। ਆਹ ਦੇਖੋ ਜੀ, ਹਾਂਜੀ, ਇਲਾਕੇ ਦੇ ਬੰਦੇ ਪਹੁੰਚ ਰਹੇ ਨੇ, ਦੂਰੋਂ ਦੂਰੋਂ ਆਣੇ, ਰੋਪੜੋਂ ਵੀ ਬੰਦੇ ਪਹੁੰਚ ਜਾਣੇ ਨੇ।
ਸਾਫ ਸਫਾਈ ਦੇ ਨਾਲ ਕੰਮ ਹੈ। ਜਦ ਮਰਜ਼ੀ ਆ ਕੇ ਚੈੱਕ ਕਰ ਸਕਦਾ ਜਿਹੜਾ ਮਰਜ਼ੀ ਭਾਈ ਵੀ ਹਾਂ ਫਰੈਸ਼ ਹੈ ਜਾਂ ਨਹੀਂ ਹੈ, ਕੁਛ ਹੈ, ਸਭ ਕੁਝ ਵਧੀਆ।
ਠੀਕ ਹੈ ਜੀ। ਵਾਹ ਜੀ ਵਾਹ, ਦੇਖੋ ਜੀ, ਸਫਾਈ ਨਾਲ ਜਿੱਥੇ ਕੰਮ ਹੁੰਦਾ ਨਾ ਜੀ, ਗਾਹਕ ਉੱਥੇ ਹੀ ਪਹੁੰਚਦਾ। ਔਰ ਇਹਨਾਂ ਦੀ ਪੂਰੀ ਧਾਕ ਹੈ ਇਲਾਕੇ ਦੇ ਵਿੱਚ। ਸਾਨੂੰ ਦੱਸਿਆ ਗਿਆ ਵੀ ਤੁਸੀਂ ਉੱਥੇ ਪਹੁੰਚੋ ਜੀ, ਕਪਿਲ ਦੇਵ ਜੀ ਨੂੰ ਮਿਲੋ ਜੀ ਜਾ ਕੇ, ਬਰਗਰ ਬਾਈਟ ਪੀਜ਼ਾ ਪੁਆਇੰਟ। ਵਾਹ ਜੀ ਵਾਹ।
ਤਿਆਰੀ ਹੈ ਜੀ ਤੁਹਾਡੀ। ਇੱਧਰਲੇ ਪਾਸੇ ਪੀਜ਼ਾ ਸ਼ੁਰੂ ਹੋਣ ਲੱਗਾ ਜੀ। ਡੋ ਦੇਖੋ ਜੀ ਬਣਦਾ। ਪੀਜ਼ਾ ਪੁਆਇੰਟ ਹੈਗਾ ਨਾ ਤੁਹਾਡੀ ਦੁਕਾਨ ਦੇ ਨਾਮ ਦੇ ਨਾਲ ਆਰਿਅਨ ਜੀ, ਮੈਂ ਤਾਂ ਕਰਕੇ ਕਿਹਾ ਵੀ ਪੀਜ਼ਾ ਵੀ ਬਣਾਈਏ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਪੀਜ਼ਾ ਪੁਆਇੰਟ ਜਦ ਨਾਮ ਦੇ ਵਿੱਚ ਹੈਗਾ ਤਾਂ ਪੀਜ਼ਾ ਬਣਦਾ ਦਿਖਾਈਏ। ਤੇਜ਼ੀ ਨਾਲ ਦੱਸੋ ਜੀ, ਹੁਣ ਕਿਆ ਹੋ ਰਿਹਾ ਹੈ?
ਸਭ ਤੋਂ ਪਹਿਲਾਂ ਬੇਸ ਨੂੰ ਜੀ ਚੰਗੀ ਤਰ੍ਹਾਂ ਉਹ ਕਰਾਂਗੇ, ਮੈਦਾ ਲਗਾਵਾਂਗੇ।
ਬੇਸ ਨੂੰ ਚੰਗੀ ਤਰ੍ਹਾਂ ਮੈਦਾ ਲਾਵਾਂਗੇ ਜੀ। ਬੇਸ ਕਾਹਦਾ ਹੈਗਾ?
ਫਿਰ ਇਹਨੂੰ ਸੋ ਇਹ ਮੈਦੇ ਦਾ ਬੇਸ ਹੈ ਜੀ।
ਮੈਦੇ ਦਾ ਹੀ ਬੇਸ ਹੈ।
ਹਾਂਜੀ।
ਵਾਹ ਜੀ ਵਾਹ। ਆਹ ਦੇਖੋ ਜੀ, ਹੋ ਰਿਹਾ ਕੰਮ, ਬਣਨ ਲੱਗਿਆ ਜੀ ਪੀਜ਼ਾ। ਔਰ ਆ ਗਿਆ ਜੀ, ਵੇਲਣਾ ਵੀ ਆ ਗਿਆ। ਬੱਲੇ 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 ਬੱਲੇ। ਦੇਖੋ ਜੀ, ਐਦਾਂ ਹੁੰਦਾ ਜੀ ਕੰਮ ਨਜ਼ਾਰੇਦਾਰ ਤਰੀਕੇ ਨਾਲ। ਅਜੇ ਤਾਂ ਇੱਥੇ ਬਹੁਤ ਕੁਝ ਪੈਣਾ ਹੈ ਨਾ ਜੀ?
ਹਾਂਜੀ ਹਾਂਜੀ।
ਹਾਂ, ਫਿਰ ਇਹਨੇ ਓਵਨ 'ਚ ਜਾਣਾ।
ਹਾਂਜੀ।
ਦੇਖੋ ਜੀ, ਆ ਗਏ ਜੀ, ਆ ਗਏ, ਆ ਗਏ ਜੀ, ਬੰਦੇ ਹੋਰ ਆ ਗਏ, ਬੜੇ ਘੈਂਟ ਘੈਂਟ ਬੰਦੇ ਪਹੁੰਚ ਗਏ। ਕੀ ਹਾਲ ਹੈ ਜੀ?
ਵਧੀਆ ਜੀ, ਵਧੀਆ। ਤੁਸੀਂ ਸੁਣਾਓ?
ਠੀਕ ਠਾਕ। ਕਿਆ ਖਾਣਾ ਹੈ?
ਬਸ ਦੇਖਦੇ ਆ ਜੀ ਕਿਆ ਖਾਣਾ ਜੀ।
ਅਜੇ ਦੇਖਦੇ ਹਾਂ, ਸਲਾਹ ਕਰਦੇ ਹਾਂ।
ਹਾਂਜੀ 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 ਹਾਂਜੀ।
ਤਿੰਨ ਚਾਰ ਬੰਦੇ ਹੈਗੇ, ਦੇਖੋ ਸਲਾਹ ਕਿਆ ਬਣਦੀ ਹੈ ਜੀ। ਆਓ ਜੀ ਆਓ, welcome ਹੈ ਜੀ, welcome ਹੈ ਜੀ। ਕਿੱਥੇ ਤੇ ਆਏ ਹੈ ਟੀਮ?
ਬਸ ਲੋਕਲ ਹੈ ਜੀ, ਲੋਕਲ ਹੈ।
ਲੋਕਲ ਹੈ, ਬੈਂਸਾਂ ਦੇ ਹੀ ਹੈ?
ਹਾਂਜੀ, ਨਾ ਨਾ ਜੀ, ਪਿੰਡ ਧੀਰਪੁਰ ਹੈ ਜੀ ਆਪਣਾ, ਮਾਧੋਵਾਲ, ਮਾਧੋਵਾਲ ਧੀਰਪੁਰ ਜੀ।
ਕਿਹੜਾ? ਮਾਧੋਵਾਲ ਤੀਰਪੁਰ।
ਧੀਰਪੁਰ, ਹਾਂਜੀ ਹਾਂਜੀ ਹਾਂਜੀ।
ਕਿਆ ਨਾਂ ਤੁਹਾਡਾ?
ਮੇਰਾ ਨਾਂ ਤਾਂ ਖੱਤਰੀ ਹੈ ਜੀ।
ਖੱਤਰੀ ਜੀ, ਬੈਠੋ, ਕੋਈ ਨਹੀਂ।
ਹਾਂਜੀ ਹਾਂਜੀ, ਜ਼ਰੂਰ ਜੀ।
ਦੇਖੋ ਜੀ ਕਿਆ ਆਰਡਰ ਆਉਂਦਾ, ਪਤਾ ਨਹੀਂ, ਅਜੇ ਸਲਾਹ ਹੋਣੀ ਹੈ। ਬੰਦੇ ਪਹੁੰਚ ਗਏ ਚਾਰ। ਇੱਕੋ ਪਿੰਡ ਸਾਰਿਆਂ ਦਾ? ਇੱਕੋ ਪਿੰਡ ਦੇ ਆ ਜੀ ਚਾਰੇ।
ਆ ਰਹੇ ਘੱਟ ਵੱਧ ਕਰਕੇ ਬਣਾਉਂਦੇ।
ਠੀਕ ਹੈ, ਠੀਕ ਹੈ, ਠੀਕ ਹੈ। ਇੱਧਰਲੇ ਪਾਸੇ ਜਦ ਤੱਕ ਆ ਦੇਖੋ ਜੀ, ਇੱਕ ਮਿੰਟ ਚਲਾਓ ਜੀ। ਹਾਂਜੀ ਹਾਂਜੀ, ਆ ਦੇਖੋ ਜੀ, ਆਹ ਕਿਆ ਚੀਜ਼ ਚੱਲ ਰਹੀ ਹੈ ਜੀ ਉੱਪਰ ਇਹਦੇ?
ਮੈਂ ਤਾਂ ਇਹਨੂੰ ਡੋਟ ਕਰਨ ਕਹਿੰਦੇ ਬੇਸ ਖੁੱਲਦਾ ਨਹੀਂ ਨਾਲ ਉੱਪਰ।
ਹਾਂਜੀ, ਨਹੀਂ, ਇਹਦਾ ਨਾਂ ਕਿਆ ਯੰਤਰ ਦਾ? ਆ ਯੰਤਰ ਅੱਗੇ ਨੂੰ ਕਰੋ।
ਇਹਨੂੰ ਪੀਜ਼ਾ ਰੋਲਰ ਕਹਿੰਦੇ, ਪੀਜ਼ਾ ਰੋਲਰ।
ਪੀਜ਼ਾ, ਆ ਦੇਖੋ ਜੀ, ਪੀਜ਼ਾ ਰੋਲਰ ਹੈਗਾ ਜੀ।
ਰੋਲਰ।
ਮੈਂ ਤਾਂ ਯਾਰ ਇਹ ਦੇਖਿਆ ਨਹੀਂ ਬਹੁਤਾ, ਤੁਹਾਡੇ ਕੋਲ ਦੇਖਿਆ ਬੈਂਸਾਂ ਆ ਕੇ।
ਹਾਂਜੀ, ਬਸ ਇਹ।
ਇਹਦੇ ਵਾਸਤੇ ਇਹਦੇ 'ਚ ਡਾਟਸ ਪੈ ਜਾਂਦੇ ਆ।
ਹਾਂਜੀ।
ਠੀਕ ਹੈ ਜੀ, ਤਾਂ ਕਿ ਅੰਦਰ ਤੱਕ ਚਲਾ ਜਾਵੇ ਮਾਲ।
ਜਿੱਦਾਂ ਕਿ ਸੌਸ ਡਾਲਦੇ, ਫਲੇਵਰ ਵਧੀਆ ਆਵੇ ਬਿਲਕੁਲ ਅੰਦਰ ਤੱਕ।
ਚਲੋ ਜੀ, ਸ਼ੁਰੂ ਕਰੋ ਜੀ ਅਗਲੀ ਕਾਰਵਾਈ।
ਇਹ ਇਸ ਤੋਂ ਕਟਿੰਗ ਕਰ ਦੇਣਾ।
ਇਹਦੀ ਕਟਿੰਗ ਹੋਣੀ ਹੈ, ਐਕਸਟਰਾ ਜਿਹੜਾ ਹੈ ਨਿਕਲ ਜਾਣਾ ਜੀ। ਆ ਦੇਖੋ ਜੀ, ਫਾਲਤੂ ਕਿਨਾਰੀਆਂ ਜਿਹੜੀਆਂ ਨੇ ਜੀ, ਉਹ ਕੱਢ ਦੇਣੀਆਂ, ਸਾਫ਼ ਕਰ ਦੇਣੀਆਂ ਇਹਨਾਂ ਨੇ। ਠੀਕ ਹੈ ਜੀ, ਅੱਗੇ ਜੀ।
ਚਾਰ ਨੂਡਲ ਬਣ ਕੇ ਲਾ ਦੇ, ਇੱਕ ਮਲਾਈ ਚਾਪ ਹੈ।
ਆ ਲਓ ਜੀ, ਆਰਡਰ ਆ ਗਿਆ ਜੀ ਹੋਰ।
ਉਸ ਤੋਂ ਬਾਅਦ ਪੀਜ਼ਾ ਪਾਸਤਾ ਸੌਸ ਪਾਉਂਗੇ।
ਪੀਜ਼ਾ ਪਾਸਤਾ ਸੌਸ ਆ ਗਈ ਜੀ, ਪੈ ਗਈ ਜੀ ਪੀਜ਼ਾ ਪਾਸਤਾ ਸੌਸ। ਵਾਹ ਜੀ ਵਾਹ, ਬਣਾਤੀ ਚੱਕਰੀ। ਹੁਣ ਕਿਆ ਆਉਣਾ ਜੀ ਇੱਕ?
ਬਸ ਇਹਨੂੰ ਪੇਸਟ ਕਰ ਦੇਣਾ ਚੰਗੀ ਤਰ੍ਹਾਂ।
ਇਹਨੂੰ ਚੰਗੀ ਤਰ੍ਹਾਂ ਫੈਲਾ ਦੇਣਾ ਜੀ। ਪੀਜ਼ਾ ਪਾਸਤਾ ਪੇਸਟ ਜਿਹੜੀ ਹੈ ਨਾ ਜੀ, ਉਹਨੂੰ ਪੇਸਟ ਕਰ ਰਹੇ ਆ ਉਹਦੇ ਉੱਤੇ, ਬੇਸ ਦੇ ਉੱਤੇ। ਵਾਹ ਜੀ ਵਾਹ, ਵਾਹ ਜੀ ਵਾਹ। ਹਾਂਜੀ, ਹੁਣ ਕੀ ਆਊਗਾ ਜੀ ਅੱਗੇ?
ਉਸ ਤੋਂ ਬਾਅਦ ਓਨੀਅਨ ਡਾਲ ਦੇਣਾ।
ਅਨੀਅਨ ਆਏਗਾ ਜੀ। ਅਨੀਅਨ ਲਾਈਨ ਚੱਲ ਗਿਆ ਜੀ। ਕਿੱਥੇ ਰੱਖਿਆ ਅਨੀਅਨ?
ਹਾਂ ਜੀ।
ਅਸੀਂ ਦਿਖਾਣਾ ਸਾਰਾ ਕੁਝ ਯਾਰ, ਕਿੱਥੇ ਕਿੱਥੋਂ ਸਮਾਨ ਆ ਰਿਹਾ ਨਿਕਲ ਕੇ। ਆਹ ਦੇਖੋ ਜੀ, ਆ ਗਿਆ ਅਨੀਅਨ। ਆ ਲਓ ਜੀ, ਆ ਗਿਆ ਜੀ, ਛਾਬਾ ਹੀ ਆ ਗਿਆ। ਉਹ ਆ ਜੀ ਵਾਹ। ਆ ਦੇਖੋ ਜੀ, ਪੈ ਗਿਆ ਜੀ ਅਨੀਅਨ, ਖੁੱਲਾ ਅਨੀਅਨ। ਵਾਹ ਜੀ ਵਾਹ। ਹੁਣ ਜੀ
ਕੈਪਸੀਕਮ ਆਉਂਗੀ।
ਕੈਪਸੀਕਮ ਆਊਗੀ। ਕਿੱਥੇ ਤੋਂ ਆਊਗੀ? ਇਹ ਨੇੜੇ ਹੀ ਹੈ ਕਿ ਦੂਰ ਤੇ ਆਊਗੀ?
ਨੇੜੇ ਹੀ ਹੈ ਸਰ।
ਨੇੜੇ ਹੀ ਹੈ।
ਹਾਂਜੀ ਹਾਂਜੀ।
ਅੱਛਾ, ਮੈਂ ਕਿਤੇ ਸ਼ਿਮਲੇ ਤੇ ਆਊਗੀ।
ਵਾਸ਼ ਨਹੀਂ, ਵਾਸ਼ ਕਰ।
ਅੱਛਾ, ਕਰ ਲਓ, ਕਰ ਲਓ, ਲਿਆਓ ਕੱਟ ਕੇ। ਆ ਦੇਖੋ ਜੀ, ਪੀਜ਼ਾ ਬਣ ਰਿਹਾ ਜੀ ਕਮਾਲ ਦਰਜੇ ਦਾ। ਔਰ ਕੈਪਸੀਕਮ ਆ ਗਈ ਜੀ। ਹੁਣ ਕੈਪਸੀਕਮ ਨੂੰ ਕੱਟ ਕੇ ਸ਼ਿਮਲਾ ਮਿਰਚ ਵੀ ਕਹਿੰਦੇ ਨੇ ਜੀ ਆਪਾਂ ਇਹਨੂੰ। ਆ ਲਓ ਜੀ, ਆ ਲਓ ਜੀ, ਲੰਬੀ ਲੰਬੀ ਕੱਟਤੀ ਜੀ ਇਹਨਾਂ ਨੇ ਔਰ ਇਹ ਜਾਣੀ ਹੈ ਹੁਣ ਬੇਸ ਦੇ ਉੱਤੇ। ਪੀਜ਼ਾ ਹੋਣਾ ਜੀ ਤਿਆਰ ਇਹਨਾਂ ਦਾ। Burger bite pizza point. Burger ਵੀ ਬਣੇ ਤੁਹਾਨੂੰ ਦਿਖਾਏ ਜੀ, ਪੀਜ਼ਾ ਵੀ ਹੁਣ ਲੱਗ ਰਿਹਾ ਜੀ। ਆ ਲੱਗ ਜੀ ਉੱਪਰਲੇ ਪਾਸੇ, ਬਹੁਤ ਵਧੀਆ ਜੀ। ਹਾਂਜੀ, ਹੋਰ ਕਿਆ ਜਾਣਾ ਜੀ ਹੁਣ ਇਹਦੇ ਵਿੱਚ?
ਇਸ ਦੇ ਉੱਪਰ ਆਗੇ ਓਲਿਵ ਦੇਖੀਏ।
ਓਲਿਵਸ ਆਣਗੇ ਜੀ। ਲਓ ਜੀ ਲਓ, ਆ ਕੇ ਲੈ ਆਏ ਤੁਸੀਂ ਜੀ?
ਇਹ ਆਰਡਰ ਪਹਿਲਾਂ ਹੀ ਗਰਮ ਕਰਿਆ।
ਅੱਛਾ, ਕਰ ਦਿਓ, ਕਰ ਦਿਓ, ਕਰ ਦਿਓ। ਹਾਂਜੀ, ਆਪਾਂ ਤਾਂ ਪੀਜ਼ੇ ਵੱਲ ਨੂੰ ਹੁੰਦੇ ਆ ਜੀ। ਓਲਿਵਸ ਕਿੱਥੇ ਹੈ ਜੀ? ਦਿਖੇ ਨਹੀਂ ਓਲਿਵਸ।
ਓਲਿਵ ਆਣਗੇ ਤਾਂ ਫਰਿੱਜ ਵਿੱਚ।
ਅੱਛਾ, ਫ੍ਰਿਜ ਵਿੱਚੋਂ ਆਣਗੇ ਠੰਡੇ ਠੰਡੇ। ਲਿਆਓ ਜੀ, ਓਲਿਵਸ ਲੈਣ ਚੱਲ ਗਏ ਜੀ ਅੰਦਰ ਬਾਈ ਜੀ। ਓਲਿਵਸ ਆਣਗੇ ਜੀ ਫ੍ਰਿਜ ਦੇ ਵਿੱਚ ਤੋਂ ਔਰ ਪੈਣਗੇ ਆ ਕੇ ਬਰਗਰ ਬੇਸ ਦੇ ਉੱਤੇ। ਪੂਰਾ ਸਮਾਨ ਪਾਉਂਦੇ ਨੇ ਜੀ ਇਹ ਬਰਗਰ ਬਾਈਟ ਪੀਜ਼ਾ ਪੁਆਇੰਟ ਵਾਲੇ। ਬੈਂਸਾਂ ਅੱਡਾ ਇਲਾਕਾ ਹੈਗਾ ਜੀ ਨੂਰਪੁਰ ਦਾ, ਠੀਕ ਕਹਿ ਰਹੇ ਜੀ ਮੈਂ?
ਹਾਂਜੀ ਹਾਂਜੀ, ਬਿਲਕੁਲ ਸਹੀ ਕਹਿ ਰਹੇ ਜੀ।
ਵਾਹ ਜੀ ਵਾਹ, ਆ ਗਏ ਜੀ ਓਲਿਵਸ, ਆਣ ਦਿਓ ਜੀ। ਵਾਹ ਜੀ ਵਾਹ, ਖੁੱਲੇ ਦਿਲ ਨਾਲ ਪਾਉਂਦੇ ਨੇ ਜੀ ਆਰਿਅਨ ਜੀ। ਬਹੁਤ ਖੂਬ, ਬਹੁਤ ਖੂਬ। ਪੀਜ਼ਾ ਹੋ ਰਿਹਾ ਜੀ ਤਿਆਰ। ਬੈਂਸਾਂ ਅੱਡੇ ਦੇ ਉੱਤੇ ਨੂਰਪੁਰ ਬੇਦੀ ਬਲਾਕ ਦਾ ਬਹੁਤ ਫੇਮਸ ਕਸਬਾ ਜਿਹੜਾ ਹੈ ਬੈਂਸਾਂ।
ਇਹ ਚੀਜ਼ ਆਉਂਗਾ।
ਆ ਗਿਆ ਜੀ, ਕਿਆ ਆ ਗਿਆ ਜੀ ਇਹ?
ਅਮੂਲ ਚੀਜ਼ ਹੈ।
ਅਮੂਲ ਚੀਜ਼। ਕੁਆਲਿਟੀ ਦੀਆਂ ਚੀਜ਼ਾਂ ਪਾਉਂਦੇ ਤੁਸੀਂ ਸਾਰੀਆਂ ਹੈ।
ਹਾਂਜੀ ਹਾਂਜੀ ਸਰ।
ਅਮੂਲ ਚੀਜ਼ ਪੈਣ ਲੱਗਾ ਜੀ ਹੁਣ। ਆ ਦੇਖੋ ਜੀ, ਬ੍ਰਾਂਡਡ ਸਮਾਨ ਹੈਗਾ ਔਰ ਪੀਜ਼ਾ ਬੜਾ ਟੇਸਟੀ ਬਣੂਗਾ ਮੈਨੂੰ ਲੱਗ ਰਿਹਾ, ਦਿਖ ਰਿਹਾ ਪਹਿਲੇ ਹੀ। ਆ ਲਓ ਜੀ, ਸ਼ਰੈਡ ਕੀਤਾ ਹੋਇਆ ਅਮੂਲ ਚੀਜ਼ ਪੈ ਗਿਆ ਜੀ। ਇਹਦਾ ਰੰਗ ਤਾਂ ਹੁਣ ਨਿਖਰਿਆ ਪੀਜ਼ੇ ਦਾ, ਹਨਾ?
ਹਾਂਜੀ ਹਾਂਜੀ।
ਅਜੇ ਹੋਰ ਨਿਖਾਰੂਗੇ ਲੱਗਦਾ, ਤੁਸੀਂ ਕੁਝ ਪਾਉਂਗੇ ਅਜੇ?
ਨਹੀਂ, ਹੁਣ ਬਸ ਇਸ ਤੋਂ।
ਹੁਣ ਬਾਅਦ ਜੀ, ਹੁਣ ਇਹਨੂੰ ਸਿੱਧਾ ਵਿੱਚੇ ਪਾਉਂਗੇ, ਓਵਨ ਦੇ ਵਿੱਚੇ ਪਾਉਂਗੇ ਹੁਣ ਜੀ।
ਹਾਂਜੀ
ਆ ਬਾਈ ਜੀ ਪਿੱਛੇ ਹੱਸ ਰਹੇ ਜੀ, ਕੀ ਹਾਲ ਚਾਲ ਹੈ ਜੀ?
ਹਾਂਜੀ ਹਾਂਜੀ।
ਠੀਕ ਠਾਕ ਹੋ? ਆ ਲਓ ਜੀ, ਹੁਣ ਚੱਲਿਆ ਜੀ, ਪੈ ਗਿਆ ਜੀ ਸਮਾਨ। ਓਵਨ ਦੇ ਵਿੱਚ ਕਿੰਨੀ ਦੇਰ ਰਹਿਣਾ ਜੀ ਇਹਨੇ ਆਰਨ ਜੀ?
ਇਹ ਰਹੂੰਗਾ ਜੀ ਘੱਟੋ ਘੱਟ 7-8 ਮਿੰਟ ਜੀ।
7-8 ਮਿੰਟ ਹੋਰ ਇਹਦੇ 'ਚ ਹੀ ਰਹੂਗਾ ਓਵਨ ਦੇ ਵਿੱਚ ਹੀ।
ਹਾਂਜੀ।
ਵਾਹ ਜੀ ਵਾਹ, ਚਲੋ ਜੀ ਪਾ ਦਿਓ ਫਿਰ। ਮੈਂ ਜਦ ਤੱਕ ਇੱਧਰਲੇ ਪਾਸੇ ਸਮਾਨ ਤਿਆਰ ਹੋ ਰਿਹਾ, ਜਦ ਤੱਕ ਉਹ ਦਿਖਾਣਾ ਜੀ, ਜਦ ਤੱਕ ਇਹਨੂੰ ਟ੍ਰਾਂਸਫਰ ਕਰਦੇ ਆ ਜੀ। ਉਹ ਦੇਖੋ ਜੀ, ਪੈ ਗਿਆ ਜੀ ਵਿੱਚ। ਉਹ ਵਾਹ ਜੀ ਵਾਹ। 7-8 ਮਿੰਟ ਤੋਂ ਬਾਅਦ ਆਉਣਾ ਜੀ ਮੈਂ ਤੁਹਾਡੇ ਕੋਲ ਆਣਾ ਜੀ, ਇੱਧਰਲੇ ਪਾਸੇ ਚੱਲਦਾ ਮੈਂ ਜਦ ਤੱਕ। ਉਹ ਵਾਹ ਜੀ ਵਾਹ, ਤੁਸੀਂ ਤਾਂ ਖਾਸਾ ਕੁਛ ਕਰੀ ਬੈਠੇ ਆ। ਕਿਆ ਬਣਾਤਾ ਹੈ?
ਇਹ ਮਲਾਈ ਚਾਪ ਹੈ ਜੀ।
ਮਲਾਈ ਚਾਂਪ। ਪਹਿਲਾਂ ਮੈਂ ਦੇਖ ਲਾਂ ਜਰਾ, ਗਾਹਕਾਂ ਕੋਲ ਜਾ ਰਹੀ ਹੈ, ਗਾਹਕਾਂ ਦਾ ਰਿਵਿਊ ਲੈ ਲਾਂ ਨਾਲ ਦੇ ਨਾਲ ਵੀ ਸਵਾਦ ਬਣੀ ਚੀਜ਼, ਕਿਹੋ ਜਿਹੀ ਚੀਜ਼ ਬਣੀ ਹੈ। ਲਓ ਜੀ, ਚਮਚੇ ਰੱਖ ਦਿੱਤੇ ਜੀ ਵਿੱਚ ਔਰ ਚੱਲੇ ਆਂ ਜੀ ਹੁਣ ਆਪਾਂ ਅੰਦਰਲੇ ਪਾਸੇ ਨੂੰ। ਲਿਆਓ ਜੀ ਲਿਆਓ। ਆ ਕੇ ਪਾਇਆ ਉੱਪਰ ਬਾਅਦ ਚ?
ਮਸਾਲਾ ਜੀ।
ਮਸਾਲਾ ਪੈ ਗਿਆ ਜੀ। ਚਲੋ ਜੀ, ਉਹ ਵਾਹ ਜੀ ਵਾਹ। ਇੱਕ ਤੁਹਾਡੇ ਨਾਲ ਰਿਵਿਊ ਲੈਣਾ, ਤੁਸੀਂ ਖਾ ਕੇ ਮੈਨੂੰ ਦੱਸਣਾ ਵੀ ਕਿਆ ਚੀਜ਼ ਬਣੀ ਹੈ, ਕੈਸੀ ਬਣੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਪਹਿਲਾਂ ਮੈਂ ਦਿਖਾ ਦੇਵਾਂ ਸਰੋਤਿਆਂ ਨੂੰ ਚੰਗੀ ਤਰ੍ਹਾਂ। ਵਾਹ ਜੀ ਵਾਹ, ਬਹੁਤ ਵਧੀਆ। ਭੁੱਖ ਤੈਨੂੰ ਦੇਖ ਕੇ ਲੱਗ ਰਹੀ ਹੈ। ਆਰਡਰ ਤੁਹਾਡਾ ਪਹਿਲਾਂ ਹੀ ਡਿਸਾਈਡਡ ਸੀਗਾ, ਤੁਸੀਂ ਕਹਿੰਦੇ ਸੋਚ ਕੇ ਦੱਸੂਗੇ।
ਚਲੋ ਜੀ, ਚੱਕੋ ਜੀ ਇਹਨੂੰ, ਸ਼ੁਰੂ ਕਰੋ। ਨਹੀਂ ਨਹੀਂ, ਮੈਂ ਵੀ ਕਰੂੰਗਾ ਬਾਅਦ ਚ, ਪਹਿਲਾਂ ਤੁਸੀਂ ਖਾਓ ਸਹੀ, ਮੈਂ ਤੁਹਾਡਾ ਰਿਵਿਊ ਲੈਣਾ। ਚੱਕੋ ਬਾਈ ਜੀ, ਚੱਕੋ, ਐਦਾਂ ਨਾ ਕਰੋ। ਉਹ ਇੱਧਰਲੇ ਪਾਸੇ ਦੇ ਤਾਂ ਬੰਦੇ ਸੰਗਦੇ ਨਹੀਂ ਹੈਗੇ, ਮੈਨੂੰ ਤਾਂ ਇਹੀ ਦੱਸਿਆ ਲੋਕਾਂ ਨੇ ਯਾਰ। ਆਹ ਲੈ, ਸ਼ੁਰੂ ਹੋ ਗਈ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ ਬਾਈ ਜੀ, ਪਹਿਲਾਂ ਤੁਸੀਂ ਦੱਸੋ ਕੈਸਾ ਹੈ ਜੀ ਟੇਸਟ, ਕੈਸਾ ਹੈ ਜੀ?
ਜੀ ਵਧੀਆ ਜੀ।
ਵਧੀਆ ਜੀ, ਓਕੇ ਰਿਪੋਰਟ ਹੈ?
ਹਾਂਜੀ, ਬਹੁਤ ਵਧੀਆ। ਹਾਂਜੀ, ਬਹੁਤ।
ਓਕੇ ਰਿਪੋਰਟ ਹੈ, ਤਾਂ ਹੀ ਤੁਸੀਂ ਆਉਂਦੇ। ਪਹਿਲਾਂ ਵੀ ਆਉਂਦੇ ਇੱਥੇ?
ਹਾਂਜੀ ਹਾਂਜੀ, ਪਹਿਲੇ ਮੈਂ ਹਾਂਜੀ।
ਆਉਂਦੇ ਰਹਿੰਦੇ ਹੋ? ਉਹ ਵਾਹ ਜੀ ਵਾਹ। ਹਾਂਜੀ, ਤੁਸੀਂ ਦੱਸੋ ਜੀ, ਤੁਹਾਨੂੰ ਸਟਾਰਟਿੰਗ 'ਚ ਮੈਂ ਤੁਹਾਨੂੰ ਫੜਿਆ ਸੀਗਾ, ਦੱਸੋ ਟੇਸਟ ਕੈਸਾ ਜੀ?
ਵਧੀਆ ਜੀ, ਵਧੀਆ, ਓਕੇ ਆ।
ਕਮਾਲ।
ਕਰੋ ਤੁਸੀਂ, ਕਰੋ ਟਰਾਈ ਜੀ।
ਨਾ, ਮੈਂ ਵੀ ਟਰਾਈ ਕਰਦਾ, ਤੁਸੀਂ ਦੱਸੋ ਪਹਿਲਾਂ ਕਿਆ ਚੀਜ਼ ਹੈ। Okay report?
ਹਾਂਜੀ ਹਾਂਜੀ, ਐਨ ਓਕੇ ਰਿਪੋਰਟ ਐਂਡ ਗੱਲਬਾਤ ਜੀ।
10 ਚੋਂ ਕਿੰਨੇ ਨੰਬਰ ਦਿੰਦੇ ਆ?
10 ਚੋਂ 10 ਜੀ।
10 ਚੋਂ 10 ਨੰਬਰ ਦਿੱਤੇ ਜੀ ਬਾਈ ਜੀ ਨੇ। ਚਲੋ ਜੀ, ਮੈਂ ਤੁਹਾਨੂੰ ਬਾਹਰ ਲੈ ਕੇ ਜਾਂਦਾ ਫਿਰ ਦੁਬਾਰਾ ਤੇ ਕੁਝ ਹੋਰ ਤਿਆਰ ਹੋ ਰਿਹਾ। ਇੱਧਰਲੇ ਪਾਸੇ ਕਿਆ ਤਿਆਰ ਹੋ ਰਿਹਾ ਜੀ?
ਚਾਂਪ ਹੋ ਰਹੀ।
ਚਾਂਪ ਹੋ ਰਹੀ ਤਿਆਰ ਦੁਬਾਰਾ ਤੇ, ਦੇਖੋ ਜੀ ਪੈ ਗਿਆ ਜੀ।
ਆ ਇਹਨਾਂ ਨੂੰ
ਹਾਂਜੀ, ਤੁਹਾਡਾ ਪੀਜ਼ਾ ਕਿੱਥੇ ਕੁ ਪਹੁੰਚ ਗਿਆ ਜੀ?
ਬਸ ਹੋਇਆ।
ਚੱਲ ਰਿਹਾ ਪ੍ਰੋਸੈਸ ਚੱਲ ਰਿਹਾ?
ਹਾਂਜੀ ਹਾਂਜੀ। ਹਾਂਜੀ ਸਰ।
ਆ ਰਿਹਾ ਜੀ, ਮੈਂ ਤੁਹਾਡੇ ਕੋਲ ਆ ਰਿਹਾ ਜੀ। ਲਓ ਜੀ, ਰਲਾਤੀ ਜੀ ਚਾਂਪ। ਵਾਹ ਜੀ, ਮਲਾਈ ਚਾਂਪ ਹੈ ਜੀ ਇਹ।
ਆ ਬੰਦਾ ਆ ਗਿਆ ਜੀ ਕਾਲੇ ਦਾ ਖਾ।
ਆਹ ਬੰਦਾ ਕਾਲੇ ਦਾ ਖਾਸ ਆ ਜੀ। ਕਿਆ ਨਾਂ ਹੈ ਤੁਹਾਡਾ?
ਪ੍ਰਿੰਸ ਜੀ।
ਹੈ ਪ੍ਰਿੰਸ, ਕਿਆ ਲੈਣਾ ਹੈ?
ਪ੍ਰਿੰਸ। ਮੈਂ ਚਾਵਲ ਲੈਣ ਆਇਆ ਜੀ।
ਚਾਂਪ।
ਹਾਂਜੀ।
ਅੱਛਾ, ਰੋਜ਼ ਆਉਂਦਾ?
ਬਹੁਤ ਹੀ ਬਹੁਤ ਖਾਂਦਾ ਜੀ।
ਬਹੁਤ ਆਉਂਦਾ, ਸਵਾਦ ਲੱਗਦੀ ਹੈ?
ਸਵਾਦ ਪੂਰੀ ਐਨ ਟੇਸਟੀ, ਇੱਕ ਨੰਬਰ ਜੀ।
ਇੱਕ ਨੰਬਰ। ਕਿੱਥੋਂ ਦਾ?
ਖਾ ਕੇ ਦੇਖੋ ਜੀ, ਟੇਸਟ ਕਰੋ ਦੇਖੋ।
ਅਸੀਂ ਤਾਂ ਉੱਥੇ ਖੋਲਿਆ ਸੀ ਰਾਣਾ ਜੀ,
ਮੈਂ ਵੀ ਕਰਦਾ ਟੇਸਟ। ਤੂੰ ਬੈਂਸਾਂ ਦਾ ਹੀ ਹੈ?
ਬੈਂਸ ਜੀ।
ਇਹ ਤਾਂ ਕਹਿੰਦੇ ਵੀ
ਅੱਛਾ, ਆਉਂਦਾ ਰਹਿੰਦਾ ਰੈਗੂਲਰ? ਆ ਰਹੇ ਨੇ, ਆਉਂਦਾ ਰਹਿੰਦਾ ਇਹ?
ਹਾਂਜੀ, ਡੇਲੀ ਆਉਂਦਾ ਜੀ।
ਡੇਲੀ ਆਉਂਦਾ।
ਡੇਲੀ ਇੱਥੇ ਮਹਿਫਲ ਲੱਗਦੀ ਸਾਡੀ।
ਅੱਛਾ ਜੀ, ਅਜੇ ਬੰਦੇ ਆਣੇ ਹੋਰ, ਗੈਂਗ ਆਣਾ ਪੂਰਾ ਅਜੇ?
ਆਣਾ ਜੀ, ਆਣਾ। ਉਹ ਦੇਖੋ ਸਾਡਾ ਬੰਦੇ ਖੜੇ ਜੀ।
ਆ ਗਏ, ਆ ਗਏ। ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ। ਆ ਲਓ ਜੀ, ਤਿਆਰ ਹੋ ਗਈ ਪਲੇਟ, ਕਰੋ ਜੀ ਇਹਨੂੰ ਬੰਦ। ਇਹ ਪੈਕ ਹੋ ਕੇ ਜਾਣੀ ਕਿਤੇ?
ਹਾਂਜੀ ਹਾਂਜੀ।
ਜੇ ਤੁਹਾਡੇ ਕੋਲ ਆਰਡਰ ਅਸੀਂ ਕਰਨਾ ਹੋਵੇ ਕਿਸੇ ਨੇ, ਸਰੋਤਿਆਂ ਨੇ, ਦੇਖਣ ਵਾਲੇ ਨੇ, ਤਾਂ ਕਿੰਨੇ ਨੰਬਰ ਤੇ ਫੋਨ ਕਰਕੇ ਆਰਡਰ ਲਵੇ?
62806 42788 ਨੰਬਰ 'ਤੇ ਫੋਨ।
ਹੌਲੀ ਹੌਲੀ ਬੋਲੋ ਦੁਬਾਰਾ ਤੋਂ।
62806 42788 ਜੀ।
62806। ਕਪਿਲ ਜੀ, ਕਿਆ ਠੀਕ ਬੋਲੇ ਨੰਬਰ ਇਹਨੇ?
42788, 806 42788।
62 ਹਾਂਜੀ, 42788 88। ਆ ਲਓ ਜੀ, ਆਹ ਦੇਖੋ ਜੀ ਤੰਦੂਰੀ, ਮੈਂ ਲਿਖੇ ਤੇ ਵੀ ਕੈਮਰਾ ਮਾਰ ਦਿੰਦਾ ਜੀ।
ਲਿਖਿਆ ਵਾ ਸਾਰੀ ਜਗ੍ਹਾ।
ਆਹ ਦੇਖੋ ਜੀ ਫੋਨ ਨੰਬਰ 62806 ਜੀ 42788। ਆਹ ਕਿਆ ਤਿਆਰ ਹੋ ਰਿਹਾ ਜੀ?
ਇਹ ਤੰਦੂਰੀ ਚਾਂਪ ਹੈ ਜੀ।
ਤੰਦੂਰੀ ਚਾਂਪ, ਥੱਲੋਂ ਸੇਕ ਲੱਗ ਰਿਹਾ ਇਹਨੂੰ ਹੈ।
ਬਸ ਹੋ ਗਈ ਵੀ ਆ ਦੇਖੋ ਫਲਕੀ ਵੀ ਸੱਟ
ਅੱਛਾ, ਹੋ ਗਈ। ਵਾਹ ਜੀ ਵਾਹ, ਤੰਦੂਰੀ ਚਾਂਪ।
ਹੁਣ ਤੁਹਾਡੇ ਵਾਸਤੇ ਲੱਗੀ ਬਣ।
ਇਹ ਇਸ ਤੋਂ ਬਾਅਦ ਫਿਰ ਕਿੱਥੇ ਜਾਣੀ ਹੈ ਇਹ?
ਇਹ ਹੁਣ ਤੁਹਾਡੇ ਸਾਹਮਣੇ ਬਣਾਉਣਾ ਪ੍ਰੋਫੈਸਰ।
ਅੱਛਾ, ਮੇਰੇ ਸਾਹਮਣੇ ਬਣੂਗੀ। ਦੇਖੋ ਜੀ ਸਰੋਤਿਓ, ਜਦ ਤੱਕ ਪੀਜ਼ਾ ਲੱਗ ਰਿਹਾ, ਇਧਰਲੇ ਪਾਸੇ ਚਾਂਪ ਜਿਹੜੀ ਹੈ ਤੰਦੂਰੀ ਆਲਮੋਸਟ ਡਨ ਹੈ।
ਹਾਫ ਚਾਂਪ ਹੈ
ਇੱਥੇ ਤੋਂ ਅੰਦਰ ਚੱਲੀ ਹੈ ਜੀ, ਦੇਖਦੇ ਕਿੱਥੇ ਜਾਂਦੀ ਹੈ ਹੁਣ।
ਆ ਤੰਦੂਰੀ ਚਾਂਪ ਬਣਾ ਭਾਜੀ ਉਹਨਾਂ ਨੂੰ।
ਆ ਲਓ, ਲਓ ਜੀ, ਤੰਦੂਰੀ ਚਾਂਪ ਆ ਗਈ। ਦੇਖੋ ਜੀ ਕਿੱਦਾਂ ਹੁੰਦੀ ਤਿਆਰ ਇਹ। ਲਓ ਜੀ ਲਓ, ਕਿਆ ਕੁਛ ਪੈਣਾ ਦੱਸੀ ਚੱਲਿਓ ਜੀ ਮੈਨੂੰ।
ਤੁਹਾਡਾ ਕੀ ਨਾਮ ਹੈ?
ਆਰੂ ਸ਼ਰਮਾ ਜੀ।
ਆਰੁਸ਼?
ਸ਼ਰਮਾ।
ਆਰੁਸ਼ ਹੱਸ ਕੇ ਗੱਲ ਕਰਦਾ ਜੀ, ਜਿਹਦੇ ਨਾਂ ਪੁੱਛੋ ਜਿਹਦੇ ਹੱਸਦਾ, ਕੋਈ ਗੱਲ ਪੁੱਛੋ ਜਿਹਦੇ ਹੱਸਦਾ ਆਰੁਸ਼। ਚੰਗੀ ਗੱਲ ਹੈ, ਹੱਸਣਾ ਚਾਹੀਦਾ ਨਾ, ਕਿਉਂ ਜੀ?
ਮੁੱਖ ਦੇ ਸਮਾਈਲ ਹੈ ਜੀ ਮੁੰਡੇ ਦੇ।
ਆ ਵੀ ਹੱਸ ਕੇ ਗੱਲ ਕਰਦਾ ਜੀ। ਆ ਬੈਂਸਾ,
ਹੱਸਣਾ ਇਹਦੇ ਖੂਨ ਵੱਧਦਾ ਜੀ
ਅਸੀਂ
ਆ
ਹੱਸਣ।
ਸਾਰੇ ਹੀ ਹੱਸਦੇ ਜੀ।
ਬੈਂਸਾ ਅੱਡੇ ਦੀ ਸ਼ਾਨ ਹੈ ਜੀ ਮੁੰਡਾ। ਕੀ ਨਾਂ ਦੱਸਿਆ?
ਪ੍ਰਿੰਸ ਹੀ ਪ੍ਰਿੰਸ, ਨਾਮ ਹੀ ਪ੍ਰਿੰਸ ਹੀ ਸਾਡਾ ਤਾਂ।
ਪ੍ਰਿੰਸ, ਪ੍ਰਿੰਸ ਹੈ ਜੀ ਮੁੰਡਾ। ਆ ਦੇਖੋ ਜੀ, ਆ ਦੇਖੋ ਜੀ, ਆ ਲੱਗ ਗਈ ਜੀ ਚਾਂਪ, ਤੰਦੂਰੀ ਚਾਂਪ ਕੱਟ ਹੋ ਰਹੀ ਹੈ ਜੀ, ਕਟਿੰਗ ਹੋ ਰਹੀ, ਦੇਖ ਲਓ ਜੀ। ਵਾਹ ਜੀ ਵਾਹ, ਬਹੁਤ ਵਧੀਆ ਜੀ, ਬਹੁਤ ਵਧੀਆ, ਨਜ਼ਾਰੇਦਾਰ ਨਜ਼ਾਰੇਦਾਰ। ਦੇਖੋ ਜੀ ਹੁੰਦੀ cutting tandoori chaap, burger bite pizza point Bainsan.
ਨਹੀਂ ਸਹੀ।
ਵਾਹ ਜੀ ਵਾਹ। ਹੁਣ ਇਹ 'ਚ ਕਿਆ ਪੈਣਾ ਜੀ?
ਇਹ ਸਾਡੇ ਅਲੱਗ ਮਸਾਲੇ ਪੈਂਦੇ ਜੀ ਇੱਕ ਥੋੜ੍ਹੇ ਜਿਹੇ, ਹਾਂਜੀ, ਥੋੜ੍ਹੇ ਟਿਪੀਕਲ ਪੈਂਦੇ ਮਸਾਲੇ।
ਅੱਛਾ, ਇਹ ਅਲੱਗ, ਠੀਕ ਹੈ ਜੀ, ਮਸਾਲੇ। ਅੱਛਾ, ਟਿਪੀਕਲ ਮਸਾਲੇ ਕਹਿੰਦੇ ਜੀ, ਟਿਪੀਕਲ ਮਸਾਲੇ ਪੈਣੇ ਜੀ।
ਹਾਂਜੀ।
ਆ ਕੇ ਆ ਗਿਆ ਜੀ, ਇਹ ਕਿਆ?
ਇਹ ਮਰ ਕੇ ਮਿਓਨੀਜ਼ ਹੈ ਜੀ।
ਮਿਊਨੀਜ਼, ਬਰਗਰ ਮਿਊਨੀਜ਼। ਹੁਣ ਆ ਕਿਆ ਚੱਲਿਆ ਜੀ?
ਇਹ ਕਰੀਮ ਹੈ ਜੀ, ਮਲਾਈ।
ਮਲਾਈ ਕਰੀਮ।
ਇਹ ਤਾਂ ਮਾਰਦੇ
ਵਾਹ ਜੀ ਵਾਹ। ਇਹ ਬੰਨੀ ਤੰਦੂਰੀ ਮਲਾਈ ਚਾਂਪ ਹੈ। ਦੇਖੋ ਜੀ ਬਣਦੀ, ਮਲਾਈ ਤਾਂ ਹਰੇਕ 'ਚ ਪੈਣੀ ਹੈ।
ਮਲਾਈ ਤਾਂ ਹਰੇਕ 'ਚ ਪੈਂਦੀ ਜੀ।
ਆ ਲਓ ਜੀ, ਪੈ ਗਈ ਮਲਾਈ।
ਮਲਾਈ ਤਾਂ ਹਰੇਕ 'ਚ ਪੈਂਦੀ।
ਵਾਹ ਜੀ ਵਾਹ, ਵਾਹ ਜੀ ਵਾਹ। ਆ ਗਿਆ ਜੀ ਪਿਆਜ਼, ਆ ਗਿਆ ਜੀ ਉੱਪਰ।
ਦੇਖੋ।
ਲਿਆਓ ਜੀ ਲਿਆਓ। ਇੱਧਰ ਕੋਈ ਸੀਕਰੇਟ ਮਸਾਲਾ ਰੱਖਿਆ ਇੱਧਰਲੇ ਪਾਸੇ, ਓਲੇ ਨਾਲ ਪਾਉਂਦੇ ਹੋ ਤੁਸੀਂ, ਹੈ ਵੀ?
ਨਾ ਨਾ ਜੀ, ਉਹਦੇ ਦਾ ਰੰਗ ਸਾਹਮਣੇ ਹੀ ਪੈਂਦਾ ਜੀ।
ਹਾਂ, ਅੱਛਾ ਅੱਛਾ, ਠੀਕ ਹੈ। ਮੈਂ ਕਿਹਾ ਦੂਰ ਰੱਖਿਆ, ਸ਼ਾਇਦ ਕਿਤੇ ਸੀਕਰੇਟ ਹੈ ਕੋਈ।
ਨਾ ਨਾ ਜੀ, ਏਦਾਂ ਦਾ ਕੋਈ ਚੱਕਰ ਨਹੀਂ।
ਲਓ ਜੀ ਦੇਖੋ ਜੀ, ਬੈਂਸਾਂ ਅੱਡੇ ਤੇ ਨੂਰਪੁਰ ਬੇਦੀ ਦਾ ਬਲਾਕ ਹੈ, ਬਲਾਕ ਨੂਰਪੁਰ ਬੇਦੀ, ਅੱਡਾ ਬੈਂਸਾਂ। ਤੰਦੂਰੀ ਚਾਂਪ ਹੋ ਰਹੀ ਜੀ ਤਿਆਰ। ਆਓ ਜੀ ਆਓ, ਛੇਤੀ ਆਓ। ਇੱਧਰਲੇ ਪਾਸੇ ਤੁਸੀਂ ਕਿਆ ਪਾਉਣ ਲੱਗੇ ਹੁਣ? ਹੁਣ ਲੈਣ ਗਏ ਜੀ ਇਹ ਮੱਖਣ। ਮੱਖਣ ਆ ਗਿਆ ਜੀ, ਅਮੂਲ ਬਟਰ ਆ ਗਿਆ ਜੀ। ਵਾਹ ਜੀ ਵਾਹ, ਬਹੁਤ ਵਧੀਆ। ਆ ਜਾਓ ਆ ਜਾਓ ਛੇਤੀ। ਪੀਜ਼ਾ ਕਿੱਥੇ ਕੁ ਪਹੁੰਚ ਗਿਆ ਜੀ?
ਇਹ ਸਰ ਹੋ ਰਿਹਾ ਹੈ ਨਾ।
ਬੈਂਸਾਂ ਹੀ ਆ ਜੇ, ਬੈਂਸਾਂ ਤੋਂ ਅੱਗੇ ਤਾਂ ਨਹੀਂ ਗਿਆ?
ਗਰਮ ਕਰ।
ਨਾ ਨਾ, ਵੈਸਾ ਹੀ ਹੈ ਜੀ।
ਬੈਂਸਾਂ ਹੀ ਹੈ, ਬੈਂਸਾਂ ਹੀ ਹੈ। ਆ ਦੇਖੋ ਜੀ, ਇੱਧਰਲੇ ਪਾਸੇ ਆ ਗਿਆ ਜੀ। ਹੁਣ ਇਹਨੂੰ ਕਿਆ ਹੋਣਾ ਜੀ ਹੁਣ?
ਇਹ ਗਰਮ ਹੋਊਗੀ ਜੀ ਵਿੱਚ।
ਅੱਛਾ, ਗਰਮ ਹੋ ਗਈ, ਪਾ ਦਿਓ ਜੀ।
ਬਟਰ ਮੈਲਟ ਹੋਣਾ ਜੀ।
ਬਟਰ ਮੈਲਟ ਹੋਊਗਾ ਜੀ। ਬਰਗਰ ਬਣਦਾ ਪਿਆ ਜੀ ਨਾਲ ਦੀ ਨਾਲ। ਪੀਜ਼ਾ ਸਾਡਾ ਅਜੇ ਅੰਦਰ ਪਿਆ ਜੀ।
ਇਹ ਕ੍ਰਿਸਪੀ ਕ੍ਰਿਸਪੀ ਟਿੱਕੀ ਹੈਗੀ, ਕ੍ਰਿਸਪੀ।
ਹਾਂਜੀ, ਟਿੱਕੀਆਂ, ਇਹ ਕ੍ਰਿਸਪੀ ਟਿੱਕੀ ਆ ਗਈ ਜੀ। ਕਹਿੰਦੇ ਕ੍ਰਿਸਪੀ ਟਿੱਕੀ ਲੱਗਣੀ ਜੀ ਬਰਗਰ ਦੇ ਉੱਤੇ। ਬਰਗਰ ਅਸੀਂ ਤੁਹਾਨੂੰ ਪਹਿਲਾਂ ਵੀ ਬਣਦਾ ਦਿਖਾ ਦਿੱਤਾ। ਔਰ ਅੱਡਾ ਜਿਹੜਾ ਹੈਗਾ ਬੈਂਸਾਂ ਦਾ। ਆਹ ਦੇਖੋ ਜੀ, ਸਮਾਨ ਜਿਹੜਾ ਹੈ ਬਹੁਤ ਵਧੀਆ ਤਰੀਕੇ ਨਾਲ ਬਣਦਾ ਜੀ ਇੱਥੇ। ਪੀਜ਼ੇ ਨੂੰ ਅਜੇ ਲੱਗਣੇ 2-3 ਮਿੰਟ ਹੋਰ।
ਹਾਂਜੀ ਹਾਂਜੀ।
ਅਜੇ ਕਹਿੰਦੇ ਜੀ 2-3 ਮਿੰਟ ਲੱਗਣੇ। ਜਦ ਤੱਕ ਮੈਂ ਬਾਹਰਲੇ ਪਾਸੇ ਜਾਂਦਾ ਜੀ, ਇੱਧਰਲੇ ਪਾਸਿਓਂ ਦਿਖਾਉਂਦਾ ਤੁਹਾਨੂੰ। ਲਓ ਜੀ, ਆ ਗਏ ਜੀ ਬੰਦੇ ਹੋਰ ਆ ਗਏ ਅੰਦਰ। ਬਹੁਤ ਵਧੀਆ। ਦੇਖੋ ਜੀ ਆਈਟਮਾਂ ਕਿਹੜੀਆਂ ਕਿਹੜੀਆਂ ਇਹਨਾਂ ਕੋਲ। Noodle burger, veg burger, corn veg burger, paneer burger, paneer tikki burger, cheese paneer burger, American burger, veg burger, double tikki burger, ਦੋ ਪਨੀਰ ਟਿੱਕੀ, ਚੀਜ਼ ਬਲਾਸਟ, ਐਕਸਟਰਾ ਗ੍ਰਿਲ। ਔਰ ਇਧਰਲੇ ਪਾਸੇ ਦੇਖੋ ਜੀ, ਇਹਨਾਂ ਦੀ ਆਈਟਮ ਹੈ ਸਪੈਸ਼ਲ ਚਟਪਟਾ ਠੰਡਾ ਦਹੀਂ ਭੱਲਾ। ਇਹ ਕਪਿਲ ਜੀ ਕਹਿੰਦੇ ਸਾਡੀ ਸਪੈਸ਼ਲ ਹੈ ਜੀ ਦਹੀਂ ਭੱਲਾ ਜਿਹੜਾ ਹੈ।
ਜੀ।
ਨੀਰਜ ਕੁਮਾਰ ਜੀ, ਨੀਰਜ ਕੁਮਾਰ ਜੀ ਕਿੱਥੇ ਦੇ ਆਏ ਹੈ?
ਤਖਤਗੜ੍ਹ ਤੋਂ।
ਤਖਤਗੜ੍ਹ ਤੋਂ ਸਪੈਸ਼ਲ ਪਹੁੰਚ ਗਏ ਇੱਥੇ, ਕਿਆ ਲੈਣ ਆਏ ਹੈ?
ਮਲਾਈ ਚਾਪ ਲੈਣ ਆਏ ਜੀ।
ਆ ਲਓ ਜੀ, ਮਲਾਈ ਚਾਪ ਨੀਰਜ ਕੁਮਾਰ ਦੀ ਲੱਗ ਗਈ ਜੀ। ਤਖਤਗੜ੍ਹ ਤੋਂ ਆ ਗਏ ਤੁਸੀਂ ਹੈਂ?
ਹਾਂਜੀ ਹਾਂਜੀ, ਬਹੁਤ ਵਧੀਆ ਬਣਾਉਂਦੇ ਜੀ।
ਅੱਛਾ, ਖਿੱਚ ਲਿਆ ਤੁਹਾਨੂੰ?
ਹਾਂਜੀ ਹਾਂਜੀ।
ਉਹ ਵਾਹ ਜੀ ਵਾਹ, ਮਲਾਈ ਚਾਪ ਖਿੱਚ ਲਿਆ ਜੀ ਨੀਰਜ ਕੁਮਾਰ ਨੂੰ ਤਖਤਗੜ੍ਹ ਤੋਂ। ਤਖਤਗੜ੍ਹ ਨੇੜੇ ਹੀ ਪੈਂਦਾ, ਕਿੰਨੇ ਕਿਲੋਮੀਟਰ ਇੱਥੋਂ?
ਥੋੜ੍ਹੀ ਦੂਰ ਹੈ ਜੀ।
ਕਿੰਨੇ ਕੁ ਕਿਲੋਮੀਟਰ ਫੇਰ ਵੀ?
5-7 ਕਿਲੋਮੀਟਰ ਹੈਗਾ ਜੀ।
5-7 ਕਿਲੋਮੀਟਰ ਆ ਗਏ ਜੀ ਚੱਲ ਕੇ ਨੀਰਜ ਕੁਮਾਰ ਜੀ। ਹਾਂਜੀ ਆਰਿਅਨ ਜੀ, ਪੀਜ਼ਾ ਕਿੱਥੇ ਪਹੁੰਚ ਗਿਆ?
ਸਰ, ਹੋ ਗਿਆ ਰੈਡੀ।
ਰੈਡੀ ਹੈ ਜੀ? ਲਿਆਓ ਜੀ। ਆ ਦੇਖੋ ਜੀ, ਆ ਗਿਆ ਪੀਜ਼ਾ ਆਰਿਅਨ ਜੀ ਦਾ। ਉਹ ਵਾਹ ਜੀ ਵਾਹ, ਗਰਮਾ ਗਰਮ ਪੀਜ਼ਾ ਲੱਗ ਕੇ ਆ ਗਿਆ ਜੀ ਬਾਹਰ। ਬਹੁਤ ਵਧੀਆ ਰੰਗ ਜੀ, ਤੁਸੀਂ ਰੰਗ ਦੇਖੋ ਜੀ ਪੀਜ਼ੇ ਦਾ। ਆਰਿਅਨ ਜੀ ਨੇ ਪੂਰੀ ਮਿਹਨਤ ਕਰੀ ਹੈ ਇਹਦੇ ਉੱਤੇ। ਔਰ ਪੀਜ਼ਾ ਦੇਖੋ ਜੀ, ਕਿਆ ਸ਼ਾਨਦਾਰ ਪੀਜ਼ਾ ਆਇਆ ਬਣ ਕੇ। ਉਹ ਵਾਹ ਜੀ ਵਾਹ, ਵਾਹ ਜੀ ਵਾਹ, ਕਮਾਲ ਦਾ ਪੀਜ਼ਾ। ਇਹਨੂੰ ਅਜੇ ਕੱਟ ਲੱਗਣਾ ਜੀ?
ਹਾਂਜੀ ਹਾਂਜੀ, ਸਲਾਈਸ ਕਰਨੇ।
ਕੱਟ ਲਾਓ। ਆਹ ਦੇਖੋ ਜੀ, ਕਟਿੰਗ ਵਾਲਾ ਟੂਲ ਵੀ ਤੁਹਾਡਾ ਡਿਫਰੈਂਟ ਹੈ ਜੀ, ਤੇ ਜਿਹੜਾ ਰੋਲਰ ਸੀ ਤੁਹਾਡਾ ਉਹ ਵੀ ਡਿਫਰੈਂਟ ਸੀਗਾ। ਆਹ ਲਓ ਜੀ, ਕਟਿੰਗ ਹੋ ਰਹੀ ਹੈ ਜੀ ਪੀਜ਼ੇ ਦੀ, ਬਹੁਤ ਵਧੀਆ। ਉਹ ਵਾਹ ਜੀ ਵਾਹ, ਇਹਨੂੰ ਖਿੱਚ ਕੇ ਜਿਹੜਾ ਉਹ ਜਿਹੜਾ ਐਂ ਕਰਕੇ ਦਿਖਾਉਂਦੇ ਆ, ਚੱਕ ਕੇ ਮਾੜਾ ਇੱਕ ਖੁੰਝਾ ਜਿਹਾ ਕੱਢਿਓ। ਆ ਲਓ ਜੀ, ਆ ਲਓ ਜੀ, ਆ ਲਓ ਜੀ, ਲਓ ਜੀ, ਇਹ ਆ ਗਿਆ ਜੀ। ਐਦਾਂ ਦੇਖੋ ਜੀ, ਐਦਾਂ ਹੁੰਦਾ ਪੀਜ਼ਾ, ਨਜ਼ਾਰੇਦਾਰ ਪੀਜ਼ਾ ਜੀ। ਆਰਿਅਨ ਜੀ ਬਹੁਤ ਵਧੀਆ ਜੀ।
ਜੀ ਸਰ, ਕਰੋ ਜੀ।
ਹੁਣ ਇਹਨੂੰ ਚੈੱਕ ਵੀ ਕਰਕੇ ਦਿਖਾਉਂਦੇ ਆ ਜੀ ਤੁਹਾਨੂੰ।
ਇੱਕ ਸਲਾਈਸ ਹੋਰ ਕਰ।
ਹਾਂਜੀ, ਇੱਕ ਸਲਾਈਸ ਹੋਰ ਛੋਟਾ ਜਿਹਾ ਕੱਟਿਓ ਜੀ, ਛੋਟਾ ਜਿਹਾ। ਦੇਖੋ ਜੀ, ਮੈਂ ਤੁਹਾਨੂੰ ਦੇਣ ਲੱਗਿਆ ਰਿਵਿਊ ਆਰਿਅਨ ਜੀ ਦੇ ਬਰਗਰ ਬਾਈਟ ਪੀਜ਼ਾ ਪੁਆਇੰਟ, ਠੀਕ ਹੈ ਨਾ ਜੀ। ਔਰ ਉੱਪਰ ਪੈਣ ਲੱਗੀ ਹੈ ਜੀ ਹੁਣ ਇਹਦੇ ਆ ਕਿਆ ਪੈਣ ਲੱਗਿਆ ਜੀ?
ਓਰੀਗੈਨੋ ਸਰ।
ਔਰੀਗੈਨੋ ਪੈਣ ਲੱਗੀ ਹੈ ਜੀ। ਔਰੀਗੈਨੋ ਤੋਂ ਬਗੈਰ ਪੀਜ਼ੇ ਦਾ ਨਹੀਂ ਮਤਲਬ ਹੈਗਾ।
ਹਾਂਜੀ, ਚਿੱਲੀ ਫਲੇਕਸ।
ਚਿੱਲੀ ਫਲੇਕਸ ਵੀ ਪੈਣੇ ਆ ਜੀ।
ਹਮਾਰੇ ਵੀ ਚਿੱਲੀ ਫਲੇਕਸ।
ਜਮੀ ਕਰਾਰਾ ਪੀਜ਼ਾ। ਲਓ ਜੀ, ਦਿਖਾਓ, ਛੋਟੀ ਜਿਹੀ ਬਾਈਟ ਕੱਢੋ ਇੱਕ ਸਾਈਡ ਤੋਂ।
ਪਲੱਗ ਵੀ ਆ ਗਿਆ ਸਰ। ਲੋ ਸਰ।
ਆ ਲਓ ਜੀ, ਆ ਗਿਆ ਜੀ। ਉਹ ਵਾਹ ਜੀ ਵਾਹ, ਹੈ ਚੀਜ਼ੀ ਚੀਜ਼ੀ ਚੀਜ਼ੀ, ਦੇਖੋ ਜੀ।
ਲੋ ਸਰ, ਕਰੋ ਜੀ।
ਉਹ ਵਾਹ ਜੀ ਵਾਹ, ਦੇਖੋ ਜੀ, ਮੈਂ
ਆ ਲੈ 20 ਮੋੜੀ।
ਬੋਲਿਆ ਨਹੀਂ ਜੀ ਜਾ ਰਿਹਾ, ਇੰਨਾ ਸਵਾਦ ਹੈ।
20 ਖੁੱਲੇ 20 ਖੁੱਲੇ ਖੁੱਲੇ ਹੈ।
ਵੈਰੀ ਟੇਸਟੀ ਜੀ, ਮਜ਼ਾ ਆ ਗਿਆ ਜੀ।
ਲੋ ਸਰ, ਕਰੋ ਜੀ।
ਅਸਲੀ ਪੀਜ਼ਾ ਜੇਕਰ ਖਾਣਾ ਨਾ ਜੀ,
ਫੇਰ ਕਰ ਲੂੰਗਾ 20 ਰੁਪਏ।
ਬੈਂਸਾ ਅੱਡੇ ਤੇ ਪਹੁੰਚੋ, ਬਰਗਰ ਬਾਈਟ ਪੀਜ਼ਾ ਪੁਆਇੰਟ ਤੇ। ਆਰਿਅਨ ਜੀ ਲਾ ਕੇ ਦੇਣਗੇ ਪਿਆਰ ਨਾਲ ਹੱਸ ਕੇ। ਆਏ ਹਾਏ ਹਾਏ, ਬਹੁਤ ਸੋਹਣੇ ਲੱਗਦੇ ਜਦੋਂ ਹੱਸਦੇ ਆ।